ਆਸਾ ਮਹੱਲਾ ਪਹਿਲਾ।
ਹਾਂ, ਇਹ ਸ਼ਬਦ ਨਾ ਜਿਹੜਾ ਆਸਾ ਮਹੱਲਾ ਪਹਿਲਾ ਦਾ ਏ, ਰਹਿਰਾਸ ਦੇ ਵਿੱਚ, ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਸਾ ਰਾਗ ਵਿੱਚ ਵੀ ਆਂਦਾ ਹੈ। ਜਦੋਂ 347 ਅੰਗ ਦੇ ਉੱਤੇ ਆਸਾ ਰਾਗ ਸ਼ੁਰੂ ਹੁੰਦਾ ਨਾ, ਤੇ ਅੱਗੇ ਜਦੋਂ ਅਸੀਂ 48 ਅੰਗ ਤੇ ਪਹੁੰਚਦੇ, ਉੱਥੇ ਇਹ ਸ਼ਬਦ ਜਿਹੜਾ ਹੈ ਨਾ ਆਸਾ ਰਾਗ ਦੇ ਵਿੱਚ 48 49 ਦੇ ਉੱਤੇ ਜਾ ਕੇ ਆਸਾ ਰਾਗ ਦੇ ਵਿੱਚ ਵੀ ਹੈਗਾ ਹੈ। ਤੇ ਉੱਥੇ ਫਰਕ ਹੈ ਥੋੜਾ ਜਿਹਾ। ਚਲੋ ਪੜ੍ਹੋ ਤੁਸੀਂ, ਮੈਂ ਤੁਹਾਨੂੰ ਦੱਸਦਾ ਕਿਹੜਾ ਫਰਕ ਹੈ।
ਆਸਾ ਮਹੱਲਾ ਪਹਿਲਾ। ਸੁਣ ਵੱਡਾ ਆਖੈ ਸਭ ਕੋਇ।
ਹਾਂ, ਇੱਥੇ ਹੈ ਸੁਣ ਵੱਡਾ ਆਖੈ ਸਭ ਕੋਏ, ਉੱਥੇ ਹੈ ਸੁਣ ਵੱਡਾ ਆਖੈ ਸਭ ਕੋਈ। ਉੱਥੇ ਈੜੀ ਨੂੰ ਬਿਹਾਰੀ ਲੱਗੀ ਵੀ। ਹਾਂ, ਅੱਗੇ।
ਕੇਵਡ ਵੱਡਾ ਡੀਠਾ ਹੋਏ।
ਹਾਂ, ਉੱਥੇ ਹੈ ਕੇਵਡ ਵੱਡਾ ਡੀਠਾ ਹੋਈ।
ਕੀਮਤ ਪਾਏ ਨਾ ਕਹਿਆ ਜਾਏ। ਕਹਿਣੇ ਵਾਲੇ ਤੇਰੇ ਰਹੇ ਸਮਾਏ। ਵੱਡੇ ਮੇਰੇ ਸਾਹਿਬਾ, ਗਹਿਰ ਗੰਭੀਰਾ, ਗੁਣੀ ਗਹੀਰਾ, ਕੋਇ ਨਾ ਜਾਣੈ ਤੇਰਾ ਕੇਤਾ ਕੇਵਡ ਚੀਰਾ। ਰਹਾਉ। ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ। ਗਿਆਨੀ ਧਿਆਨੀ ਗੁਜ ਗੁਜ ਹਾਈ, ਕਹਿਣ ਨਾ ਜਾਈ ਤੇਰੀ ਤਿਲ ਵਡਿਆਈ। ਸਭ ਸਤ ਸਭ ਤਪ ਸਭ ਚੰਗਿਆਈਆਂ, ਸਿੱਧਾ ਪੁਰਖਾ ਕੀਆਂ ਵਡਿਆਈਆਂ। ਤੁਧ ਵਿਣ ਸਿਧੀ ਕਿਨੈ ਨਾ ਪਾਈਆ, ਕਰਮ ਮਿਲੈ ਨਾਹੀ ਠਾਕ ਰਹਾਈਆ।
ਕਰਮ ਮਿਲੈ ਨਾਹੀ ਠਾਕ ਰਹਾਈਆ।
ਆਖਣ ਵਾਲਾ ਕਿਆ ਵਿਚਾਰਾ, ਸਿਫਤੀ ਭਰੈ ਤੇਰੇ ਭੰਡਾਰਾ।
ਸਿਫਤੀ ਭਰੇ।
ਸਿਫਤੀ ਭਰੇ।
ਭਰੈ ਨਹੀਂ ਕਹਿਣਾ, ਭਰੇ। ਸਿਫਤੀ ਭਰੇ ਤੇਰੇ ਭੰਡਾਰਾ।
ਸਿਫਤੀ ਭਰੇ ਤੇਰੇ ਭੰਡਾਰਾ। ਜਿਸ ਤੂੰ ਦੇਹਿ ਤਿਸੈ ਕਿਆ ਚਾਰਾ, ਨਾਨਕ ਸੱਚ ਸਵਾਰਣਹਾਰਾ।
ਹਾਂ, ਨਾਨਕ ਨੂੰ ਸੰਬੋਧਨ ਕਰਕੇ ਪੜ੍ਹਨਾ, ਨਾਨਕ ਸੱਚ ਸਵਾਰਨਹਾਰਾ। ਤੁਸੀਂ ਪੜ੍ਹੋ ਅਗਲਾ ਸ਼ਬਦ।
ਆਸਾ ਮਹੱਲਾ ਪਹਿਲਾ। ਆਖਾ ਜੀਵਾ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ।
ਦੁਬਾਰੇ ਪੜ੍ਹਿਓ, ਥੋੜਾ ਉੱਚੀ ਬੋਲੋ ਨਾਲੇ।
ਆਖਾ ਜੀਵਾ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲੀਐ ਦੂਖ।
ਹਾਂ, ਇੱਥੇ ਜਿੱਥੇ ਤੁਸੀਂ ਪੜ੍ਹਿਆ ਨਾ, ਉਤ ਭੂਖੈ ਖਾਏ ਚਲੀਐ ਦੂਖ, ਉੱਥੇ ਪਤਾ ਕਿਆ ਹੈ? ਤਿਤ ਭੂਖੈ। ਉੱਥੇ ਤਿਤ ਲਿਖਿਆ ਵਾ। ਆਸਾ ਰਾਗ ਦੇ ਵਿੱਚ ਇਹ ਸ਼ਬਦ ਵੀ ਹੈਗਾ ਹੈ। ਤਿਤ ਭੂਖੈ ਖਾਏ ਚਲੀਐ ਦੂਖ। ਹਾਂਜੀ।
ਸੋ ਕਿਉ ਬਿਸਰੈ ਮੇਰੀ ਮਾਏ।
ਹਾਂ, ਮੇਰੀ ਮਾਏ ਨੂੰ ਸੰਬੋਧਨ ਕਰਕੇ ਆਵਾਜ਼ ਮਾਰ ਕੇ ਕਹਿਣਾ, ਸੋ ਕਿਉ ਬਿਸਰੈ ਮੇਰੀ ਮਾਏ। ਐ ਮੇਰੀ ਮਾਂ, ਉਹ ਰੱਬ ਕਿਉਂ ਭੁੱਲੈ?
ਸਾਚਾ ਸਾਹਿਬ ਸਾਚੈ ਨਾਇ। ਰਹਾਉ। ਸਾਚੇ ਨਾਮ ਕੀ ਤਿਲ ਵਡਿਆਈ, ਆਖ ਥਕੇ ਕੀਮਤ ਨਹੀਂ ਪਾਈ। ਜੇ ਸਭ ਮਿਲ ਕੈ ਆਖਣ ਪਾਹੇ, ਵੱਡਾ ਨਾ ਹੋਵੈ ਘਾਟ ਨਾ ਜਾਏ। ਨਾ ਉਹ ਮਰੈ ਨਾ ਹੋਵੈ ਸੋਗ।
ਦੇਖੋ ਨਾ, ਵੱਡਾ ਨਾ ਹੋਵੈ ਨਾ, ਇਹਨੂੰ ਕੰਨਾ ਨਹੀਂ ਲਾਣਾ ਹੈ, ਨੰਨਾ ਕੱਲਾ ਹੈ ਨਾ। ਵੱਡਾ ਨਾ ਹੋਵੈ ਘਾਟ ਨਾ ਜਾਏ, ਪਰ ਨਾ ਅੱਗੇ ਕੰਨਾ ਲੱਗਿਆ ਹੋਇਆ ਨਾ, ਨਾ ਉਹ ਮਰੈ, ਨਾ ਅੱਗੇ ਪਹਿਲਾਂ ਨਾ ਕਹਿ ਕੇ ਨਾ, ਨਾ ਉਹ ਮਰੈ, ਫਿਰ ਨਾ ਹੋਵੈ ਸੋਗ, ਅੱਗੇ ਕੰਨਾ ਹੈ ਨਹੀਂ, ਹੈ ਨਾ? ਇਸ ਚੀਜ਼ ਦਾ ਵੀ ਖਿਆਲ ਰੱਖਣਾ। ਦੇਂਦਾ ਰਹੈ ਨਾ ਚੂਕੈ ਭੋਗ।
ਗੁਣ ਇਹੋ ਹੋਰ ਨਾਹੀ ਕੋਇ, ਨਾ ਕੋ ਹੋਆ ਨਾ ਕੋ ਹੋਏ।
ਹਾਂ, ਇੱਥੇ ਕੰਨੇ ਲੱਗੇ, ਨਾ ਕੋ ਹੋਆ ਨਾ ਕੋ ਹੋਏ।
ਜੇਵਡ ਆਪ ਤੇਵਡ ਤੇਰੀ ਦਾਤ।
ਤੇਵਡ ਤੇਰੀ ਦਾਤ।
ਤੇਵਡ ਤੇਰੀ ਦਾਤ। ਜਿਨ ਦਿਨ ਕਰ ਕੈ।
ਹੌਲੀ ਹੌਲੀ ਪੜ੍ਹੋ ਨਾ, ਜਿਨ ਦਿਨ ਕਰ ਕੈ।
ਜਿਨ ਦਿਨ ਕਰ ਕੈ। ਹਾਂ। ਕੀਤੀ ਰਾਤ। ਖਸਮ ਵਿਸਾਰਹਿ ਤੇ ਕਮ ਜਾਤ। ਨਾਨਕ ਨਾਵੈ ਬਾਝ ਸਨਾਤ।
ਨਾਨਕ ਬਜਰੇ, ਨਾਨਕ ਦੇ ਕੱਕੇ ਔਂਕੜ ਨਾ ਨਾ ਆਵੇ, ਉਹਦੇ ਨਾਲ ਕੀਰ ਲਿਖਿਆ ਜਾਂ ਕਾਰਾਂ ਲਿਖਿਆ ਹੋਵੇ, ਫਿਰ ਉਹਨੂੰ ਨਾਨਕ ਨੂੰ ਥੋੜ੍ਹਾ ਅਲੱਗ ਕਰ ਦੇਣਾ, ਨਾਨਕ ਨਾਵੈ ਬਾਝ ਸਨਾਤ। ਠੀਕ ਹੈ, ਹੁਣ ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ। ਜਦੋਂ ਵੀ ਤੁਸੀਂ ਰਹਿਰਾਸ ਦਾ ਪਾਠ ਕਰੋਗੇ, ਜਿੱਥੇ ਨੰਨੇ ਨੂੰ ਕੰਨਾ ਲੱਗਿਆ ਉੱਥੇ ਨਾ ਕਹਿਣਾ, ਜਿੱਥੇ ਨਹੀਂ ਲੱਗਿਆ ਉੱਥੇ ਹਲਕਾ ਜਿਹਾ ਨਾ। ਜਪਜੀ ਸਾਹਿਬ ਦੇ ਵਿੱਚ ਇਹ ਨੰਨੇ ਨੂੰ ਕੰਨਾ ਛੇ ਵਾਰੀ ਆਉਂਦਾ ਜਪਜੀ ਸਾਹਿਬ ਦੇ ਵਿੱਚ, ਠੀਕ ਹੈ ਨਾ? ਜਿਸ ਵੇਲੇ ਨਾ ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ, ਮੰਨੈ ਮੋਹਿ ਚੋਟਾ ਨਾ ਖਾਏ, ਕੰਨਾ ਲੱਗਿਆ ਵਾ, ਹਨਾ? ਇਸ ਤਰੀਕੇ ਦੇ ਨਾਲ ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹ ਨਾ ਕੋਏ। ਫਿਰ ਜਦੋਂ ਤੁਸੀਂ ਅੱਗੇ ਜਾਓਗੇ, ਬਹੁਤਾ ਕਰਮ ਲਿਖਿਆ ਨਾ ਜਾਏ, ਹਨਾ? ਦੋ ਜਗ੍ਹਾ ਹੋਰ ਹੈ, 36ਵੀਂ 37ਵੀਂ ਪੌੜੀ ਦੇ ਵਿੱਚ। ਸਰਮ ਖੰਡ ਕੀ ਬਾਣੀ ਰੂਪ, ਤਿੱਥੈ ਘਾੜਤ ਘੜੀਐ ਬਹੁਤ ਹੀ ਅਨੂਪ, ਤਾ ਕੀਆਂ ਗੱਲਾਂ ਕਥੀਆਂ ਨਾ ਜਾਹੇ, ਜੇ ਕੋ ਕਹੈ ਪਿਛੈ ਪਛਤਾਏ। ਤੇ ਫਿਰ ਜਦੋਂ ਅਸੀਂ ਅੱਗੇ ਜਾ ਕੇ ਪੜ੍ਹਦੇ ਨਾ, ਕਰਮ ਖੰਡ ਕੀ ਬਾਣੀ ਜੋਰ, ਤਿੱਥੈ ਹੋਰ ਨਾ ਕੋਈ, ਤਿੱਥੈ ਜੋਧ ਮਹਾਬਲ ਸੂਰ, ਤਿਨ ਮਹਿ ਰਾਮ ਰਹਿਆ ਭਰਪੂਰ, ਤਿੱਥੈ ਸੀਤੋ ਸੀਤਾ ਮਹਿਮਾ ਮਾਹੇ, ਤਾ ਕੇ ਰੂਪ ਨਾ ਕਥਨੇ ਜਾਹੇ। ਨਾ ਕੰਨਾ ਲੱਗਿਆ ਵਾ, ਨਾ ਉਹ ਮਰੈ ਨਾ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਸੋ ਇਦਾਂ ਉੱਥੇ ਵੀ ਖਿਆਲ ਰੱਖਣਾ, ਠੀਕ ਹੈ? ਇਦਾਂ ਰੋਜ਼ ਦਾ ਇੱਕ ਸ਼ਬਦ ਜ਼ਰੂਰ ਕਰਿਆ ਕਰੋ, ਤਾਂ ਕਿ ਜਿਹੜਾ ਥੋੜ੍ਹਾ ਬਹੁਤਾ ਫਰਕ ਸਾਡਾ ਬੋਲਣੇ 'ਚ, ਬਾਣੀ ਪੜ੍ਹਨੇ 'ਚ ਹੈਗਾ, ਉਹ ਸਾਡਾ ਠੀਕ ਹੋ ਜਾਵੇ ਨਾ। ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।